ਪੰਜਾਬ ਸਰਕਾਰ ਦੇ ਥਾਂ ਥਾਂ ਲੱਗੇ ਬੋਰਡ, ਥਾਂ ਥਾਂ ਲੱਗੀਆਂ ਤਖਤੀਆਂ ਦੱਸਦੀਆਂ ਨੇ ਕਿ ਅਸੀਂ ਨੌਕਰੀਆਂ ਕਿੰਨੀਆਂ ਵੰਡੀਆਂ ਨੇ, ਪਰ ਇਹ ਕਦੇ ਨਹੀਂ ਦੱਸਿਆ ਜਾਂਦਾ ਕਿ ਨੌਕਰੀਆਂ ਤੋਂ ਬਾਹਰ ਕਿੰਨਾਂ ਨੂੰ ਤੇ ਕਦੋਂ ਕਦੋਂ ਕਰ ਦਿੱਤਾ ਗਿਆ। ਮੇਰੇ ਹੱਥ ਵਿੱਚ ਜਿਹੜਾ ਲੈਟਰ ਹੈ ਸਰਕਾਰ ਦਾ ਹੈ। ਜ਼ਿਲ੍ਹਾ ਸਮਾਜ ਭਲਾਈ ਦੇ ਵਿੱਚ ਜਿਹੜੇ ਡਰਾਈਵਰਾਂ ਦੀ ਪੋਸਟ ਦੇ ਉੱਤੇ ਕੰਮ ਕਰ ਰਹੇ ਸਨ ਆਊਟਸੋਰਸ ਮੁਲਾਜ਼ਮ, 10 ਜਣਿਆਂ ਨੂੰ ਨੌਕਰੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਘਰਾਂ ਨੂੰ ਤੋਰ ਦਿੱਤਾ ਗਿਆ ਬਿਨਾਂ ਕੋਈ ਗੱਲ ਦੱਸਿਆਂ ਜਾਂ ਬਿਨਾਂ ਕੋਈ ਵਜ੍ਹਾ। ਤਾਂ ਇਹ ਸਾਰੇ ਮਸਲੇ ਦੇ ਵਿੱਚ ਉਹ ਸਾਰੀ ਯੂਨੀਅਨ ਦੇ ਆਗੂ ਵੀ ਇੱਥੇ ਪਹੁੰਚੇ ਨੇ, ਉਹਨਾਂ ਵਿੱਚੋਂ ਡਰਾਈਵਰ ਵੀ ਨੇ ਜਿਨ੍ਹਾਂ ਨੂੰ ਨੌਕਰੀ ਤੋਂ ਬਾਹਰ ਕੱਢਿਆ ਗਿਆ। ਤਾਂ ਸਰਕਾਰ ਇੱਕ ਪਾਸੇ ਦਾਅਵਾ ਕਰਦੀ ਹੈ ਕਿ ਅਸੀਂ ਹਜ਼ਾਰਾਂ ਦੀਆਂ ਪਹਿਲੇ ਸਾਲ 'ਚ ਨੌਕਰੀਆਂ ਦੇ ਦਿੱਤੀਆਂ ਤੇ ਦੂਜੇ ਪਾਸੇ ਆਊਟਸੋਰਸ ਜਿਨ੍ਹਾਂ ਨਾਲ ਵਾਅਦੇ ਤਾਂ ਕੀਤੇ ਗਏ ਕਿ ਕੱਚਿਆਂ ਤੋਂ ਪੱਕੇ ਕੀਤਾ ਜਾਏਗਾ ਮੁਲਾਜ਼ਮਾਂ ਨੂੰ, ਪਰ ਪੱਕੇ ਤਾਂ ਕੀ ਕਰਨਾ ਸੀ, ਕੱਚੀ ਨੌਕਰੀ ਵੀ ਖੋਹ ਲਈ ਗਈ ਹੈ ਇਹਨਾਂ ਤੋਂ। ਮੇਰੇ ਨਾਲ ਨੇ, ਇਹਨਾਂ ਨਾਲ ਅਸੀਂ ਪੁੱਛਦੇ ਹਾਂ। ਤੁਹਾਡਾ ਕੀ ਨਾਮ ਹੈ ਜੀ ਤੇ ਇਹ ਮਸਲਾ ਕਿੱਥੋਂ ਹੋਇਆ?
ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ ਸਰ।
ਜੀ।
ਤੇ Social Security Women and Child Development Department ਵਿੱਚ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਕੁੱਲ 18 ਡਰਾਈਵਰ ਕੰਮ ਕਰ ਰਹੇ ਸੀ ਪਿਛਲੇ 17 ਸਾਲਾਂ ਤੋਂ ਜੀ।
ਜੀ।
ਤੇ ਪਰ ਹੁਣ ਸਰਕਾਰ ਆਈ ਸੀ, ਸਾਨੂੰ ਇਸ ਤਰ੍ਹਾਂ ਸੀ ਵੀ ਇਹ ਸਰਕਾਰ ਆਉਣ ਤੇ ਅਸੀਂ ਰੈਗੂਲਰ ਹੋ ਜਾਵਾਂਗੇ ਜਾਂ ਫਿਰ ਸਾਡੀਆਂ ਵਿਭਾਗ ਰਾਹੀਂ ਕਰ ਦਿੱਤੇ ਜਾਣਗੇ। ਪਰ ਸਾਡੇ ਨਾਲ ਦੇ ਸਾਥੀ ਨੇ ਜਿਹੜੇ 10 ਸਾਥੀ ਨੇ, ਉਹਨਾਂ ਨੂੰ ਹੁਣ ਪਿਛਲੇ ਮੰਥ ਤੇ ਇਹਨਾਂ ਨੂੰ ਇਸ ਡਿਪਾਰਟਮੈਂਟ ਵਿੱਚੋਂ ਸੇਵਾਵਾਂ ਹੀ ਖਤਮ ਕਰ ਚੁੱਕੇ ਨੇ ਸਰਕਾਰ।
ਕੀ ਕਦੇ ਸਰਕਾਰ ਇਸ ਨੇ, ਚਾਹੇ ਉਹ ਸੱਤਾ ਤਬਦੀਲੀ ਹੋਈ, ਇਹਨਾਂ ਨੇ ਤੁਹਾਡੇ ਨਾਲ ਦਾਅਵਾ ਜਾਂ ਵਾਅਦਾ ਕਿਸੇ ਸਮੇਂ ਦੇ ਉੱਤੇ ਟੇਬਲ ਤੇ ਜਾਂ ਉੱਦਾਂ ਬੋਲ ਕੇ ਕੀਤਾ ਸੀ ਕਿ ਤੁਹਾਨੂੰ ਪੱਕੇ ਕਰ ਦਿਆਂਗੇ?
ਅਸੀਂ ਸਰ ਅਸੀਂ ਪਿਛਲੀ ਸਰਕਾਰਾਂ ਵੀ ਮਿਲੀਆਂ, ਪਰ ਸਾਰੇ ਆਹ ਸਾਡੇ ਕੋਲ ਆਹ ਲੈਟਰ ਹੈਗੇ ਨੇ, ਮੇਰੇ ਨਾਲ ਦੇ ਸਾਥੀ ਨੇ ਆਹ ਡਿਪਾਰਟਮੈਂਟ ਅਲੱਗ-ਅਲੱਗ ਮੰਤਰੀਆਂ ਨੂੰ ਵੀ ਦੇ ਚੁੱਕੇ ਮਿਲ ਪਰ ਸਾਨੂੰ ਇਹੀ ਉਮੀਦ ਸੀ ਵੀ ਹਾਂ, ਸਾਨੂੰ ਕੁਛ ਇਹ ਸਰਕਾਰ ਤੋਂ ਉਮੀਦਾਂ ਸੀ ਹਾਂ ਵੀ ਇਹ ਕੁਛ ਨਾ ਕੁਛ ਸਾਡਾ ਤੇ ਸਾਡੇ ਪਰਿਵਾਰ ਦਾ ਕੁਛ ਭਲਾ ਸੋਚਣਗੇ, ਪਰ ਸਾਡਾ ਇਹ ਨਾਮ ਇਹ ਸਰਕਾਰ ਸਾਡੇ ਤੋਂ ਅਸੀਂ ਨਾ ਖੁਸ਼ ਹਾਂ ਵੀ ਸਾਨੂੰ ਸੇਵਾਵਾਂ ਹੀ ਖਤਮ ਕਰ ਦਿੱਤੀਆਂ ਇਹਨਾਂ ਨੇ ਸਾਡੀਆਂ।
ਜੀ। ਜਦੋਂ ਸੇਵਾਵਾਂ ਦਾ ਪਤਾ ਲੱਗਦਾ ਹੈ ਕਿ 10 ਡਰਾਈਵਰਾਂ ਨੂੰ ਘਰੇ ਤੋਰ ਦਿੱਤਾ ਗਿਆ, ਜਿਨ੍ਹਾਂ ਦੇ ਚੁੱਲ੍ਹਿਆਂ 'ਚ ਅੱਗ ਬਲਦੀ ਸੀ ਉਹ ਵੀ ਖਤਮ ਹੋ ਜਾਣੀ ਹੈ, ਬੁੱਝ ਜਾਣੀ ਹੈ, ਤਾਂ ਕਾਰਨ ਕੀ ਦੱਸਿਆ ਉਹਨਾਂ ਨੇ ਕਿ ਕੰਮ ਨਹੀਂ ਕਰਦੇ ਡਰਾਈਵਰ? ਤਾਂ
ਡਰਾਈਵਰਾਂ ਤੋਂ ਕੰਮ ਲਿਆ ਜਾਂਦਾ ਜੀ, ਡਰਾਈਵਰ ਇਕੱਲੀ ਗੱਡੀ ਤੋਂ ਇਲਾਵਾ ਦਫ਼ਤਰੀ ਕੰਮ ਵੀ ਕਰ ਰਹੇ ਹਨ ਡਰਾਈਵਰ। ਐਵੇਂ ਨਹੀਂ, ਸਾਰੇ ਡਰਾਈਵਰ ਪੜ੍ਹੇ ਲਿਖੇ ਆ ਜੀ, ਕੁਆਲੀਫਾਈਡ ਨੇ। ਤੇ ਸੇਵਾਵਾਂ ਖਤਮ ਕਰਨ ਦਾ ਕਾਰਨ ਇਹ ਦੱਸ ਚੁੱਕੇ ਆ ਵੀ ਤੁਹਾਡੀ ਗੱਡੀਆਂ ਦੀ ਰੀਨਿਊ ਪਾਸਿੰਗ ਖਤਮ ਹੋ ਚੁੱਕੀ ਹੈ। ਪਰ ਬਟ ਪਿਛਲੀਆਂ ਸਰਕਾਰ ਹੁਣ 15 17 ਸਾਲ ਹੋ ਗਏ, 17 ਸਾਲਾਂ ਤੋਂ ਅਸੀਂ ਆਪਣੀਆਂ ਸੇਵਾਵਾਂ ਐਜ ਏ ਡਰਾਈਵਰ ਦੇ ਤੌਰ ਤੇ ਨਿਭਾ ਵੀ ਰਹੇ ਹਾਂ। ਦਫ਼ਤਰ ਦੇ ਵਿੱਚ ਕੋਈ ਹੋਰ ਬੈਂਕ ਦਾ ਕਦੇ ਹੋਰ ਪਾਸੇ ਜਾਣਾ, ਉਹ ਦਫ਼ਤਰੀ ਕੰਮ ਵੀ ਕਰ ਰਹੇ ਹਾਂ ਜੀ।
ਤਾਂ ਫਿਰ ਇਹੋ ਜਿਹੀ ਕਿਹੜੀ ਵਜ੍ਹਾ ਬਣੀ ਕਿ ਜਦੋਂ ਤੁਸੀਂ ਕੰਮ ਸਾਰੇ ਨਾਲ ਨਾਲ ਡਰਾਈਵਰੀ ਦੇ ਤਾਂ ਕਰਦੇ ਸੀ, ਨਾਲ ਦਫ਼ਤਰਾਂ ਦੇ ਕਰ ਰਹੇ ਸੀ, ਤੁਹਾਡੇ ਸਾਥੀਆਂ ਨੂੰ ਫਿਰ ਵੀ ਬਾਹਰ ਦਾ ਰਸਤਾ ਦਿਖਾਤਾ?
ਸਾਨੂੰ ਡਿਪਾਰਟਮੈਂਟ ਨੇ ਕੋਈ ਨੋਟਿਸ ਨਹੀਂ ਕੱਢਿਆ ਜੀ, ਨਾ ਕੋਈ ਪਹਿਲਾਂ ਕੋਈ ਨੋਟਿਸ ਦਿੱਤਾ ਵੀ 2 ਮਹੀਨੇ ਦਾ ਤੁਹਾਨੂੰ ਨੋਟਿਸ ਕੱਢ ਕੇ ਮੇਰੇ ਨਾਲ ਦੇ ਸਾਥੀਆਂ ਨੂੰ ਵੀ ਹਾਂ ਨੋਟਿਸ ਕੱਢ ਕੇ ਇਹਨਾਂ ਨੂੰ ਘਰੇ ਤੋਂ, ਪਰ ਐਟ ਏ ਟਾਈਮ ਇਹ ਹੁਣ ਇਹਨਾਂ ਨੂੰ ਘਰਾਂ ਨੂੰ ਤੋਰ ਦਿੱਤਾਗਾ। ਹੁਣ ਦੱਸੋ ਹੁਣ ਸਾਡੇ ਬੱਚੇ ਕਿੱਥੇ ਜਾਈਏ? ਸਾਡੀਆਂ ਉਮਰਾਂ ਬੀਤ ਚੁੱਕੀਆਂ ਵੀ ਹਾਂ ਕਿ ਨਾ ਸਾਨੂੰ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਕੋਈ ਆਪਾਂ ਪੋਸਟ ਭਰ ਸਕਦੇ ਹਾਂ। ਸਾਨੂੰ ਅਸੀਂ ਸਰਕਾਰ ਤੋਂ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਸਾਨੂੰ ਚਲੋ ਮੇਰੇ ਨਾਲ ਦੇ ਸਾਥੀਆਂ ਨੂੰ ਡਿਪਾਰਟਮੈਂਟ ਦੇ ਵਿੱਚ ਹੀ ਜੇ ਡਰਾਈਵਰੀ ਦੇ ਨਾ ਹੀ ਤਾਂ ਹੋਰ ਕਿਸੇ ਜਗ੍ਹਾ ਤੇ ਐਡਜਸਟ ਕੀਤਾ ਜਾਵੇ।
ਜਦੋਂ ਇਹ ਤੁਸੀਂ ਤਕਲੀਫ ਆ ਜਿਹੜੀ ਅੱਜ ਮੀਡੀਆ ਸਾਹਮਣੇ ਰੱਖਣੀ ਪੈ ਰਹੀ ਹੈ, ਮੰਤਰੀ ਨੇ ਜਿਹੜੇ ਡਾਕਟਰ ਬਲਜੀਤ ਕੌਰ ਇਸੇ ਮਹਿਕਮੇ ਦੇ, ਉਹਨਾਂ ਨੂੰ ਮਿਲੇ ਤੁਸੀਂ?
ਅਸੀਂ ਸਰ ਉਹਨਾਂ ਨੂੰ 3 ਵਾਰੀ ਉਹਨਾਂ ਦੀ ਨੌਲੇਜ 'ਚ ਲਿਆ ਚੁੱਕੇ ਹਾਂ। ਅਸੀਂ ਮੁਕਤਸਰ ਵੀ ਗਏ ਹਾਂ, ਇੱਥੋਂ ਪੰਜਾਬ ਦੇ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚੋਂ ਚੱਲ ਕੇ ਅਸੀਂ ਚੰਡੀਗੜ੍ਹ ਵੀ ਆਏ ਆਂਗੇ ਉਸ, ਪਰ ਕੋਈ ਹੱਲ ਹਜੇ ਤੱਕ ਸਾਨੂੰ ਹੱਲ ਨਿਕਲਦਾ ਦਿਸ ਨਹੀਂ ਰਿਹਾ ਜੀ।
ਕਿਉਂਕਿ ਥਾਂ ਥਾਂ ਤੇ ਤਾਂ ਬੋਰਡ ਲੱਗੇ ਦਿਖਾਈ ਦਿੰਦੇ ਆ ਨਾ ਕਿ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਦਿੱਤਾ, ਨੌਕਰੀਆਂ ਇੰਨੀਆਂ ਵੰਡ ਦਿੱਤੀਆਂ, ਤੁਸੀਂ ਉਹਨਾਂ ਬੋਰਡਾਂ ਦੇ ਵਿੱਚ ਆਉਂਦੇ ਨਹੀਂ ਉਸ ਗਿਣਤੀ 'ਚ?
ਪਤਾ ਨਹੀਂ ਸਰਕਾਰ ਸੁਣ ਨਹੀਂ ਰਹੀ। ਮੈਂ ਸੀਐਮ ਸਾਹਿਬ ਨੂੰ ਵੀ ਮਤਲਬ ਮੇਲ ਕਰੀ ਸੀ, ਇੱਕ ਮਹੀਨਾ ਡੇਢ ਮਹੀਨਾ ਹੋ ਚੁੱਕਿਆ, ਪਰ ਉਹ ਮੇਲ ਦਾ ਵੀ ਹਜੇ ਤੱਕ ਕੋਈ ਜਵਾਬ ਨਹੀਂ ਆਇਆ ਮੇਰੇ ਕੋਲੇ ਜੀ। ਸਾਡੇ ਅਸੀਂ ਬੋਰਡ ਪੜ੍ਹ ਰਹੇ ਹਾਂ ਵੀ ਹਾਂ ਸਰਕਾਰ ਰੈਗੂਲਰ ਕਰ ਰਹੀ ਆ ਕੱਚੇ ਮੁਲਾਜ਼ਮਾਂ ਨੂੰ। ਸਰ ਸਾਡੇ ਮੁੱਖ ਮੰਤਰੀ ਜੀ ਕਹਿ ਰਹੇ ਨੇ ਵੀ ਹਾਂ ਅਸੀਂ 40,000 ਮੁਲਾਜ਼ਮ ਪੱਕੇ ਕਰਤਾ, ਪਰ ਸਾਡੀ ਵਾਰੀ ਕਦੋਂ ਆਊਗੀ? ਸਾਨੂੰ ਤਾਂ ਸੇਵਾਵਾਂ ਹੀ ਕਰਕੇ ਸਾਨੂੰ ਘਰ ਨੂੰ ਤੋਰ ਦਿੱਤਾ ਗਿਆ ਜੀ।
ਤੁਹਾਡੇ ਵਿੱਚੋਂ ਕਿਸ ਦੀ ਨੌਕਰੀ ਗਈ ਹੈ? ਤੁਹਾਡੀ ਗਈ ਹੈ?
ਹਾਂਜੀ ਸਰ।
ਤਾਂ ਤੁਹਾਡਾ ਇਸ ਤੋਂ ਇਲਾਵਾ ਕੀ ਕਾਰੋਬਾਰ ਹੈ? ਕੋਈ ਰੁਜ਼ਗਾਰ ਦਾ ਸਾਧਨ, ਵਧੀਆ ਚੱਲਦੀ ਹੈ ਰੋਟੀ?
ਨਹੀਂ ਸਰ, ਨੌਕਰੀ ਤੋਂ ਇਲਾਵਾ ਹੋਰ ਕੋਈ ਸਾਧਨ ਨਹੀਂ ਜੀ। ਨੌਕਰੀ ਤੋਂ ਹੀ ਸਾਰਾ ਕੰਮ ਚੱਲਦਾ ਜੀ, ਆਪਦਾ ਘਰ ਦਾ ਗੁਜ਼ਾਰਾ ਚੱਲਦਾ ਜੀ। ਅਤੇ ਇਸ ਤੋਂ ਬਾਅਦ ਸਰਕਾਰ ਨੂੰ ਇਹ ਉਮੀਦ ਕਰਦੇ ਹਾਂ ਸਾਨੂੰ ਪੱਕੇ ਕੀਤਾ ਜਾਵੇ ਜਾਂ ਸਾਡੀਆਂ ਸੇਵਾਵਾਂ ਨੂੰ ਖਤਮ ਨਾ ਕੀਤਾ ਜਾਵੇ, ਸਾਨੂੰ ਐਡਜਸਟਮੈਂਟ ਕੀਤਾ ਜਾਵੇ ਕਿਤੇ ਨਾ ਕਿਤੇ ਡਿਪਾਰਟਮੈਂਟ ਦੇ ਵਿੱਚ।
ਤਾਂ ਕਿੰਨੇ ਸਾਲ ਹੋ ਗਏ ਸੀ ਤੁਹਾਨੂੰ ਇਹ ਸੇਵਾ ਦਿੰਦੇ?
17 ਸਾਲ ਹੋ ਗਏ ਜੀ।
ਤਾਂ 17 ਸਾਲ ਤੋਂ ਬਾਅਦ ਮਤਲਬ ਕੰਮ ਵੀ ਤੁਸੀਂ ਇਹ ਕੀਤਾ, ਕੋਈ ਹੋਰ ਹੁਨਰ ਵੀ ਨਹੀਂ ਹੋਣਾ ਕਿ ਕੋਈ ਦੁਕਾਨ ਹੀ ਖੋਲ੍ਹ ਲੇ ਬੰਦਾ।
ਨਹੀਂ ਸਰ, ਨਹੀਂ। ਸਾਨੂੰ ਇਹ ਸੇਵਾਵਾਂ 'ਤੇ ਰੱਖਿਆ ਜਾਵੇ, ਵੱਖ ਵੱਖ ਜਿਹੜੇ ਦੂਜੇ ਹੈਗੇ ਆ ਕਿਤੇ ਵੀ ਰੱਖਿਆ, ਐਡਜਸਟਮੈਂਟ ਕੀਤੀ ਜਾਵੇ ਸਾਡੀ।
ਤਾਂ ਇਹ ਜਿਹੜੇ ਡਰਾਈਵਰ ਨੇ, ਇਹਨਾਂ ਨੂੰ ਜਦੋਂ ਨੌਕਰੀ ਤੋਂ ਕੱਢਿਆ ਜਾਂਦਾ ਹੈ, 10 ਦੀ ਲਿਸਟ ਹੈ ਜਿਸ ਦੇ ਵਿੱਚ ਅਜੇ ਕੁਮਾਰ ਨੇ ਅੰਮ੍ਰਿਤਸਰ ਡਰਾਈਵਰ ਸੀ, ਹਰਚਰਨ ਸਿੰਘ ਫਰੀਦਕੋਟ, ਹਰਪ੍ਰੀਤ ਸਿੰਘ ਫਿਰੋਜ਼ਪੁਰ, ਸਲਿੰਦਰ ਸਿੰਘ ਗੁਰਦਾਸਪੁਰ, ਅਸ਼ੋਕ ਕੁਮਾਰ ਕਪੂਰਥਲਾ, ਗੁਰਚਰਨ ਸਿੰਘ ਲੁਧਿਆਣਾ, ਜਗਦੇਵ ਸਿੰਘ ਸ੍ਰੀ ਮੁਕਤਸਰ ਸਾਹਿਬ ਤੇ ਇਸ ਦੇ ਨਾਲ ਹੀ ਦਿਲਾਵਰ ਸਿੰਘ ਮੋਹਾਲੀ ਦੇ ਵਿੱਚ, ਹਰਪ੍ਰੀਤ ਸਿੰਘ ਮੋਹਾਲੀ ਦੇ ਵਿੱਚ, ਦਿਨੇਸ਼ ਕੁਮਾਰ ਆ ਜਿਹੜੇ ਉਹ ਤਰਨਤਾਰਨ ਵਿੱਚ ਨੌਕਰੀ ਕਰ ਰਹੇ ਸੀ, ਪਰ ਉਹਨਾਂ ਨੂੰ ਆਊਟਸੋਰਸ ਮੁਲਾਜ਼ਮਾਂ ਨੂੰ ਬਾਹਰ ਕਰ ਦਿੱਤਾ ਗਿਆ। ਹੁਣ ਤੁਹਾਡੇ ਕੋਲ ਰਸਤਾ ਕੀ ਬਚਦਾ ਹੈ? ਕਦੇ ਕੋਈ ਵਕਾਲਤ ਦੇ ਤੌਰ ਦੇ ਉੱਤੇ ਕਾਨੂੰਨੀ ਸਲਾਹ ਲਈ ਹੈ ਕਿ ਅਸੀਂ ਹੁਣ ਅਦਾਲਤ ਦਾ ਰੁਖ ਕਰੀਏ, ਸਰਕਾਰ ਨਹੀਂ ਮੰਨਦੀ?
ਹਜੇ ਤੱਕ ਫਿਲਹਾਲ ਸਰ ਅਸੀਂ ਕੋਈ ਕਾਨੂੰਨੀ ਸਲਾਹ ਨਹੀਂ ਲਈ। ਅਸੀਂ ਸਰਕਾਰ ਤੋਂ ਹੀ ਉਮੀਦ ਰੱਖਦੇ ਹਾਂ ਵੀ ਸਾਨੂੰ ਸਾਡੀਆਂ ਸੇਵਾਵਾਂ ਇਹ ਡਿਪਾਰਟਮੈਂਟ ਦੇ ਵਿੱਚ ਹੀ ਜਾਂ ਐਡਜਸਟ ਕੀਤਾ ਜਾਵੇ ਸਾਨੂੰ, ਜਾਂ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਆਊਟਸੋਰਸ ਏਜੰਸੀ ਰਾਹੀਂ, ਚਾਹੇ ਜਿਸ ਤਰ੍ਹਾਂ ਮਰਜ਼ੀ ਆ, ਇੱਕ ਵਾਰ ਸਾਡੇ ਪਰਿਵਾਰ ਦਾ ਪਾਲਣ ਪੋਸ਼ਣ ਚੱਲ ਸਕੇ ਜੀ।
ਤੁਸੀਂ ਤੇ ਮਹਿਕਮੇ ਦੇ ਅੰਦਰ ਕੰਮ ਕਰਦੇ ਹੋ, ਕਈ ਵਾਰੀ ਅੰਦਰਲੀਆਂ ਖਬਰਾਂ ਪਤਾ ਲੱਗਦੀਆਂ ਕਿ ਹੋ ਸਕਦਾ ਹੈ ਕਿ ਇਹਨਾਂ ਆਊਟਸੋਰਸ ਮੁਲਾਜ਼ਮਾਂ ਨੂੰ ਬਾਹਰ ਕਰ ਦਿੱਤਾ ਜਾਵੇ, ਇਹਨਾਂ ਦੀ ਥਾਂ ਦੇ ਉੱਤੇ ਕਿਸੇ ਹੋਰ ਥਾਂ ਦੇ ਉੱਤੇ ਅੱਖ ਹੋਵੇ ਸਰਕਾਰ ਦੀ ਵੀ ਉਹਨਾਂ ਨੂੰ ਰੱਖਣਾ।
ਹੋ ਸਕਦਾ ਸਰ, ਬਿਲਕੁਲ ਹੋ ਸਕਦਾ। ਜਿਸ ਤਰ੍ਹਾਂ ਹੁਣ ਪਤਾ ਹੀ ਆ ਸਰਕਾਰ ਕਹਿ ਰਹੇ ਸੀ ਵੀ ਹਾਂ ਅਸੀਂ ਬਿਲਕੁਲ ਆਪਣਾ ਖਤਮ ਕਰ ਦਾਂਗੇ ਇਹ, ਪਰ ਸਾਨੂੰ ਤਾਂ ਬੇਰੋਜ਼ਗਾਰ ਕਰ ਚੁੱਕੇ ਆ ਜੀ। ਹੁਣ ਨਾ ਕਿਸੇ ਪਾਸੇ ਅਸੀਂ ਹੋਰ ਜਾ ਸਕਦੇ ਹਾਂ, ਨਾ ਕਿ ਆਪਣੇ ਪਰਿਵਾਰ ਦਾ ਸਾਰੇ ਅਲੱਗ-ਅਲੱਗ ਸਾਡਾ ਹੁਣ ਮੇਰਾ ਜੀ, ਮੇਰਾ ਕੋਈ ਹੋਰ ਕਾਰੋਬਾਰ ਨਹੀਂ ਹੈ, ਮੈਂ ਇੱਥੋਂ ਹੀ ਰੋਜੀ ਰੋਟੀ ਖਾਂਦਾ ਸੀ।
ਕਿੰਨੀ ਕੁ ਤਨਖਾਹ ਮਿਲਦੀ ਸੀ ਜਿਨ੍ਹਾਂ ਨੂੰ ਬਾਹਰ?
ਤਨਖਾਹ ਸਾਨੂੰ ਬਿਲਕੁਲ 10-11 ਹਜ਼ਾਰ ਰੁਪਇਆ ਤਨਖਾਹ ਦਿੰਦੇ ਆ ਆਊਟਸੋਰਸ ਏਜੰਸੀ ਰਾਹੀਂ ਜੀ।
ਤਾਂ ਫਿਰ ਹੁਣ ਤੁਹਾਡੇ ਕੋਲ ਜਿਵੇਂ ਤੁਸੀਂ ਦੱਸਿਆ ਕਿ ਇੱਕ ਤਾਂ ਸਾਡੇ ਨਾਲ ਇਹ ਧੱਕਾ ਹੋ ਗਿਆ ਕਿ ਕੋਈ ਨੋਟਿਸ ਨਹੀਂ, ਕੋਈ ਕੁਝ ਨਹੀਂ ਤੇ ਸਾਨੂੰ ਬਾਹਰ ਕਰ ਦਿੱਤਾ ਗਿਆ। ਹੁਣ ਜੇਕਰ ਸਰਕਾਰ ਇਸ ਗੱਲਾਂ ਬਾਤਾਂ ਦੇ ਰਾਹੀਂ ਮੰਨ ਜਾਂਦੀ ਆ ਠੀਕ ਹੈ, ਨਹੀਂ ਮੰਨਦੀ ਫਿਰ ਰਸਤਾ ਕੀ ਬਚਦਾ?
ਰਸਤਾ ਹੁਣ ਅਸੀਂ ਪਰਿਵਾਰ ਸਮੇਤ ਸਰਕਾਰ ਦੇ ਦੁਆਰ 'ਚ ਬੈਠਾਂਗੇ ਜੇ ਕੁਝ ਹੋ ਸਕੇ ਜੀ, ਬੱਚੇ ਲਿਆਵਾਂਗੇ ਜੇ ਸਰਕਾਰ ਨੂੰ ਥੋੜਾ ਮੋਟਾ ਉਹਨਾਂ ਤੇ ਤਰਸ ਆ ਚੁੱਕੇ, ਤਰਸ ਆ ਜੇ ਜੀ।
ਪਰ ਇਹ ਕਹਿੰਦੇ ਕਿ ਅਸੀਂ ਤੇ ਪੁਰਾਣਿਆਂ ਨਾਲੋਂ ਵੱਖਰੇ ਹਾਂ, ਅਸੀਂ ਤੇ ਨੌਕਰੀਆਂ ਵੰਡਦੇ ਹਾਂ, ਨੌਕਰੀਆਂ ਖੋਹਦੇ ਨਹੀਂ।
ਸਾਡੀਆਂ ਤਾਂ ਪਰ ਸਰ ਖੋ ਚੁੱਕੀਆਂ ਨੌਕਰੀਆਂ, ਸਾਨੂੰ ਕੀ ਪਤਾ ਲੱਗਦਾ ਪੱਕੇ ਕਰਨਗੇ, ਪਰ ਸਾਡੀਆਂ ਨੌਕਰੀਆਂ ਸਾਡੇ ਹੱਥੋਂ ਕੁਝ ਜਾ ਚੁੱਕੀਆਂ ਜੀ। ਮੇਰੇ ਨਾਲ ਦੇ ਸਾਥੀਆਂ ਸਾਡੀਆਂ, ਹੁਣ ਮੈਂ ਹੈਗਾ, ਪਰ ਸਾਨੂੰ ਵੀ ਆਪਣੀ ਨੌਕਰੀ ਦਾ ਖਤਮ ਹੋਣ ਦਾ ਡਰ ਬਣਿਆ ਹੋਇਆ ਜੀ।
ਤਾਂ ਸੋਸ਼ਲ ਵੈਲਫੇਅਰ ਡਰਾਈਵਰ ਐਸੋਸੀਏਸ਼ਨ ਦੇ ਨੁਮਾਇੰਦੇ ਨੇ ਤੇ ਕੁਝ ਉਹ ਲੋਕ ਨੇ ਇਹਨਾਂ ਦੇ ਵਿੱਚ ਸ਼ਾਮਲ ਜਿਨ੍ਹਾਂ ਨੂੰ ਨੌਕਰੀ ਤੋਂ ਬਾਹਰ ਕਰ ਦਿੱਤਾ ਗਿਆ। ਜ਼ਿਲ੍ਹਾ ਜਿਹੜਾ ਸਮਾਜ ਭਲਾਈ ਦਾ ਕੰਮ ਕਰਦੇ ਸੀ, ਡਰਾਈਵਰ ਸੀ, ਨਾਲ ਦਫ਼ਤਰੀ ਕੰਮ ਕਰਦੇ ਸੀ, ਹੋਰ ਵੀ ਬਹੁਤ ਸਾਰੇ ਕੰਮ ਇਹਨਾਂ ਤੋਂ ਲਏ ਜਾਂਦੇ ਸੀ, ਪਰ ਇਹਨਾਂ ਨੇ ਕਿਹਾ ਕਿ ਸਾਡਾ ਕਸੂਰ ਕੀ ਹੈ ਕਿ ਸਾਨੂੰ ਆਊਟਸੋਰਸ ਮੁਲਾਜ਼ਮ ਤੋਂ ਪੱਕੇ ਕਰਨ ਦੀ ਬਜਾਏ ਨੌਕਰੀ ਤੋਂ ਹੀ ਆ ਜਿਹੜਾ ਹੱਥ ਧੋਣਾ ਪਿਆ ਜਾਂ ਖੋਹ ਲਈ ਗਈ ਹੈ ਸਾਡੇ ਤੋਂ ਨੌਕਰੀ। ਤਾਂ ਸਰਕਾਰ ਨੇ ਕਦਮ ਕਿਉਂ ਲਿਆ, ਇਸ ਦੇ ਬਾਰੇ ਜਵਾਬ ਜ਼ਰੂਰ ਦੇਣਾ ਚਾਹੀਦਾ ਹੈ, ਕਿਉਂਕਿ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨਾਲ ਵੀ ਇਹਨਾਂ ਨੇ ਗੱਲਬਾਤ ਕੀਤੀ, ਕੋਈ ਹੱਲ ਨਹੀਂ ਨਿਕਲਿਆ। ਮੁੱਖ ਮੰਤਰੀ ਨੂੰ ਮੇਲਾਂ ਪਾਈਆਂ, ਕੋਈ ਹੱਲ ਨਹੀਂ ਨਿਕਲਿਆ। ਤਾਂ ਫਿਰ ਸੁਣੇਗਾ ਕੌਣ? ਜੇਕਰ ਪੰਜਾਬ ਸਰਕਾਰ ਦੇ ਨੁਮਾਇੰਦੇ ਨਹੀਂ ਸੁਣ ਰਹੇ ਤਾਂ ਫਿਰ ਇਹਨਾਂ ਦੀ ਸਮੱਸਿਆ ਦਾ ਹੱਲ ਕਿਵੇਂ ਨਿਕਲੇਗਾ? ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.